Gulshan Sandhu music.
Guys, ਮੈਂ ਹਲੇ makeup department, ladies department, kids department, girls boys ਦਾ ਬਣਾ ਕੇ ਚਾਰ ਡਿਪਾਰਟਮੈਂਟ ਦਾ ਵਲੋਗ ਬਣਾ ਕੇ ਮੈਂ ਥੱਕ ਗਈ ਆ। ਹੋਏ ਹੋਇਆ ਤਾਂ ਬਹੁਤ ਵੱਡਾ ਏ, ਕਿਆ ਕਰਾਂ। ਓਹ, ਫਿਰ ਮੈਨੂੰ ਸਟੂਲ ਮਿਲ ਗਿਆ, ਮੈਂ ਇੱਥੇ ਬੈਠ ਗਈ, ਥੋੜ੍ਹਾ ਰੈਸਟ ਕਰਕੇ ਜਾਂਦੀ ਹਾਂ, ਪਰ ਬਣਾਉਂਗੀ ਪੂਰਾ, ਦੁਬਾਰਾ ਦੁਬਾਰਾ ਨਹੀਂ ਆਉਣਾ ਹੈਗਾ ਕਿਉਂਕਿ ਹੋਰ ਵੀ ਸਟੋਰ ਬਹੁਤ ਬਹੁਤ ਜ਼ਿਆਦਾ ਹੈ, ਫਿਰ ਸਾਰਿਆਂ ਦਾ ਸ਼ੂਟ ਕਰਨਾ ਆਪਾਂ ਨੇ। ਇੱਥੇ ਹੁਣ ਮੈਂ ਸੋਚਦੀ ਹਾਂ ਕਿ ਆਹ ਇੱਧਰ ਮੈਟ ਵਗੈਰਾ ਹੈ, ਬਟ ਥੋੜ੍ਹਾ ਰੈਸਟ ਕਰ ਲਈਏ। ਸੋ ਨੈਕਸਟ ਵਲੋਗ ਸ਼ੁਰੂ ਕਰਨ ਲੱਗੀ ਹਾਂ ਮੈਂ। ਇੱਥੇ ਹੈਗੇ ਬੈੱਡ ਸ਼ੀਟ, ਮੈਟ, ਹੋਰ ਘਰ ਦਾ ਸਜਾਵਟ ਦਾ ਸੌ ਸਮਾਨ ਤੁਹਾਨੂੰ ਸਾਰਾ ਦਿਖਾਉਣੀ ਹੈ, ਨਾਲੇ ਆਪ ਵੀ ਦੇਖਦੀ ਹਾਂ, ਬਟ ਥੋੜ੍ਹੀ ਜਿਹੀ ਰੈਸਟ ਕਰ ਲਵਾਂ। ਚਲੋ ਗਾਇਜ਼, ਉੱਠਦੇ ਹਾਂ, ਸ਼ੁਰੂ ਕਰਦੇ ਹਾਂ। ਆ ਤਾਂ ਮੈਂ ਵੈਸੇ ਹੀ ਲੈ ਆਈ ਸੀ ਵੀ ਜੇ ਠੰਡ ਲੱਗੀ ਨਾ ਸਕਾਰਫ ਬੰਨ੍ਹ ਲੂੰਗੀ, ਪਰ ਅੰਦਰ ਨਹੀਂ ਲੱਗ ਰਹੀ, ਅੰਦਰ ਤਾਂ ਹੀਟ। ਇੱਥੇ ਸ਼ੁਰੂ ਕਰ ਲੈਂਦੇ ਹਾਂ। ਚਲੋ ਜੀ, ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਥੱਕ ਗਈ ਸੀ ਤੇ ਮੈਂ ਸਟੂਲ ਲੈ ਕੇ ਰੈਸਟ ਕਰ ਲਈ ਸੀ। ਆ ਦੇਖੋ ਕਿੰਨਾ ਸੋਹਣਾ ਟਾਈਮ ਪੀਸ ਪਿਆ ਏ, ਜੀ ਕਰਦਾ ਆਪਾਂ ਲੈ ਲਈਏ, ਪਰ ਫਿਰ ਸੋਚਦੇ ਹਾਂ ਵੀ ਲੈ ਇੰਡੀਆ ਕਿੱਦਾਂ ਲੈ ਕੇ ਜਾਵਾਂਗੇ, ਹਨਾ। ਆਹ ਦੇਖੋ ਕਿੰਨੇ ਸੌਫਟ ਪਏ ਆ, ਕਿੰਨਾ ਸੌਫਟ ਸੌਫਟ ਆ। ਦੇਖੋ ਆ ਮੈਟ ਵੀ ਬਹੁਤ ਸੋਬਰ, ਸਿੰਪਲ ਸੋਬਰ ਆ, ਬਹੁਤ ਸੌਫਟ ਹੈ। ਇਹ ਕੁਸ਼ਨ ਆ ਆਪਣੇ। ਸੋਫਿਆਂ ਲਈ ਪਿੱਲੋ ਬਹੁਤ ਸੋਹਣੇ ਪਏ ਆ। ਇਹ ਸਾਰੇ ਮੈਟ ਆ ਆਪਣੇ, ਵਾਈਟ ਕਲਰ, ਸੋਬਰ ਕਲਰ, ਬਹੁਤ ਸੌਫਟ ਆ ਇਹ। ਕਰੋਸ਼ੀਏ ਦੇ ਬਣੇ ਹੋਏ ਆ ਇਹ। ਘਰ ਨੂੰ ਆਪਣੀ ਸਟਾਈਲਿਸ਼ ਲੁੱਕ ਦਿੰਦੇ ਨੇ। ਇੱਦਾਂ ਦੇ ਪਿੱਲੋ ਸੋਫਿਆਂ 'ਤੇ ਪਏ ਹੋਣ ਤਾਂ ਆਪਣਾ ਡਰਾਇੰਗ ਰੂਮ ਵੀ ਸਟਾਈਲਿਸ਼ ਜਿਹਾ ਬਣ ਜਾਂਦਾ ਹੈ। ਅਤੇ ਆਪਣੇ ਮੈਟ ਪਏ ਆ। ਜ਼ਿਆਦਾਤਰ ਇੱਥੇ ਦੋਸਤੋ ਮੈਟ ਇੱਥੇ ਵਿਛਾ ਕੇ ਰੱਖਦੇ ਆ, ਕਿਉਂਕਿ ਇੱਥੇ ਠੰਡੇ ਘਰ ਹੁੰਦੇ ਆ, ਇਸ ਕਰਕੇ ਫਲੋਰ ਆਪਣਾ ਮੈਟ ਹੁੰਦਾ ਹੈ। ਦੇਖੋ ਕਿੰਨਾ ਸੋਹਣਾ ਹੈ, ਬਿਊਟੀਫੁਲ ਗ੍ਰੀਨਰੀ ਆਰਟੀਫਿਸ਼ੀਅਲ ਹੈ ਬਟ ਸੋਹਣੀ ਲੱਗਦੀ ਆ। ਇਹ ਘਰ ਦੀਆਂ ਸਜਾਵਟ ਦੀਆਂ ਚੀਜ਼ਾਂ ਤੁਸੀਂ ਦੇਖ ਪਾ ਰਹੇ ਹੋ।
ਇਹ ਸ਼ੌਂਕ ਹੁੰਦੇ ਆ ਹਰੇਕ ਇਨਸਾਨ ਦੇ। ਐਲੋਵੇਰਾ ਜੇ ਪਤਾ ਨਹੀਂ ਕੀ ਬੂਟਾ ਜਾਂ ਇਹ ਕੁਛ ਇੱਦਾਂ ਦਾ ਹੀ ਹੈ। ਇਹ ਬਾਸਕਟਾਂ ਪਈਆਂ ਏ। ਹਰ ਇੱਕ ਘਰ ਦਾ ਸਮਾਨ ਤੁਹਾਨੂੰ ਕੈਨੇਡਾ 'ਚ ਮਿਲੂਗਾ। ਤੁਸੀਂ ਇਹ ਨਾ ਸੋਚਿਓ ਕਿ ਕੈਨੇਡਾ 'ਚ ਕੁਛ ਹੈ ਨਹੀਂ। ਕੁਛ ਨਹੀਂ, ਬਹੁਤ ਕੁਛ ਹੈ। ਬਸ ਤੁਹਾਡੇ ਕੋਲ ਡਾਲਰ ਹੋਣੇ ਚਾਹੀਦੇ ਨੇ, ਉਹ ਵੀ ਖੁੱਲ੍ਹੇ ਡੁੱਲੇ ਹੋਣੇ ਚਾਹੀਦੇ ਆ। ਜੋ ਜੀ ਆਂਦਾ ਸਮਾਨ ਚੱਕੋ, ਦਿਲ ਕਰਦਾ ਲਓ। ਮੈਂ ਸਿਰਫ ਗਾਇਸ ਤੁਹਾਨੂੰ ਦਿਖਾ ਰਹੀ ਹਾਂ। ਮੈਂ ਇੱਥੋਂ ਇੱਕ ਸਿਰਫ ਕੈਪ ਲਈ ਸੀ ਸਟਾਰਟਿੰਗ 'ਚ, ਜਦੋਂ ਕਲੋਥਿੰਗ ਸੈਕਸ਼ਨ 'ਚ ਮੈਂ ਵਲੋਗਿੰਗ ਕਰ ਰਹੀ ਸੀ, ਕਿਉਂਕਿ ਮੈਂ ਇਹ ਪਾਰਟ 'ਚ you YouTube ਦੇ ਉਹਦੇ ਵਿੱਚ ਕੀ ਕਹਿੰਦੇ ਬਣਾ ਰਹੀ ਸੀ ਮੈਂ ਜਦੋਂ। ਮੇਰੀ ਗੱਲ ਮਿਸ ਹੋ ਗਈ, ਸੌਰੀ। ਮੈਂ ਇਹ ਸੁਪਰ ਸਟੋਰ ਦਾ ਵਲੋਗ ਜਿਹੜਾ ਮੈਂ ਪਾਰਟੀਸ਼ਨ 'ਚ ਬਣਾਇਆ ਹੈ, ਬਣਾਇਆ ਮੈਂ ਇੱਕ ਦਿਨ, ਪਰ ਮੈਨੂੰ ਪਾਰਟੀਸ਼ਨ ਕਰਕੇ ਪਾਇਆ। ਦੇਖੋ ਤਾਂ ਸਹੀ ਕਿੰਨੀਆਂ ਸੋਹਣੀਆਂ ਸੋਹਣੀਆਂ ਟਰੇਆਂ ਜੀਆਂ। ਆਹ ਇਹ ਸਾਰੇ ਦੋਸਤੋ ਸਜਾਵਟ ਦਾ ਸਮਾਨ ਆ। ਇਹ ਸ਼ੌਂਕ ਹੁੰਦਾ ਆਪਣਾ ਆਪਣਾ। ਇੱਥੇ ਤਾਂ ਲੋਕਾਂ ਨੂੰ ਬਹੁਤ ਸ਼ੌਂਕ ਆ। ਬਾਕੀ ਦੇਖੋ ਜੀ, ਪੈਸੇ ਹੋਰ ਡਾਲਰਾਂ ਦਾ ਕਮਾਲ ਆ। ਸ਼ੌਂਕ ਵੀ ਪੈਸੇ ਹੋਰ ਡਾਲਰਾਂ ਨਾਲ ਹੀ ਪੂਰੇ ਹੁੰਦੇ ਆ, ਸੁਪਨੇ ਕਹਿ ਦਿੰਦੇ ਜਿਵੇਂ। ਆ ਪਲਾਂਟ, ਆਰਟੀਫਿਸ਼ਅਲ ਪਲਾਂਟ ਜੇ ਪਏ ਆ ਜਿਨ੍ਹਾਂ ਨੇ ਅੰਦਰ ਰੱਖਣੇ ਆ। ਇਹ ਪ੍ਰਿਥਵੀ ਆ ਗਈ ਆਪਣੀ। ਇਹ ਆਫਿਸ ਵਗੈਰਾ 'ਚ ਹੁੰਦੇ ਆ। ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋ, ਸੁਪਰ ਸਟੋਰ ਬਹੁਤ ਵੱਡਾ ਸਟੋਰ ਆ ਸਰੀ 'ਚ, ਬਹੁਤ ਜਗ੍ਹਾ ਸਟੋਰ ਆ ਇਹ। ਜ਼ਰੂਰੀ ਨਹੀਂ ਕਿ ਸਰੀ 'ਚ ਹੀ ਹੈ, ਵੈਨਕੂਵਰ ਆ, ਸਾਰੀ ਜਗ੍ਹਾ ਸੁਪਰ ਸਟੋਰ ਆ ਇੱਕ ਇਹਦੀ ਬ੍ਰਾਂਚ ਸਾਰੀ ਜਗ੍ਹਾ। ਆਹ ਪਤਾ ਨਹੀਂ ਕੀ ਪਏ ਆ, ਧਿਆਨ ਨਾਲ ਦੇਖਦੇ ਰੁਕੋ। ਦੇਖਿਓ ਤਾਂ ਭੈਣੋ ਭਰਾਵੋ, ਤੁਹਾਨੂੰ ਸਮਝ ਆਉਂਦੀ ਕੀ ਆ। ਚੱਲ ਤੁਸੀਂ ਮਾੜਾ ਮੋਟਾ ਤੁਸੀਂ ਆਪ ਵੀ ਦੇਖ ਲਓ ਕੀ ਪਿਆ ਏ। ਮੇਰਾ ਫਰਜ਼ ਕਰਨਾ ਸ਼ੂਟਿੰਗ ਕਰਨਾ ਔਰ ਦੱਸਣਾ, ਤੁਸੀਂ ਦਿਮਾਗ ਆਪਣਾ ਲਾ ਲਓ। ਚੱਲਦੇ ਹੋਏ ਦੇਖਦੇ ਹੋਏ ਥੱਕ ਤਾਂ ਮੈਂ ਬਹੁਤ ਗਈ ਸੀ, ਬਟ ਰੈਸਟ ਕਰ ਲਈ ਸੀ। ਮੈਨੂੰ ਸਟੂਲ ਮਿਲ ਗਿਆ ਸੀ। ਬੈੱਡ ਸ਼ੀਟ ਦੇਖੋ ਕਿੰਨੀਆਂ ਪਿਆਰੀਆਂ ਏ। ਇਹ ਪਿੱਲੋ ਪਏ ਨੇ ਸੌਫਟ ਸੌਫਟ ਜੇ, ਬਹੁਤ ਸੌਫਟ ਹੁੰਦੇ ਆ ਗਾਇਜ਼ ਇੱਥੇ ਪਿੱਲੋ। ਜਿਹੜੇ ਗੱਦੇ ਹੁੰਦੇ ਉਹ ਤਾਂ ਕਮਾਲ ਦੇ ਹੀ ਹੁੰਦੇ ਆ, ਉਹ ਤਾਂ ਹੱਦ ਲਾਈ ਪਈ ਆ ਉੱਥੇ। ਜਿਹੜੇ ਸਾਡੇ ਇੱਥੇ ਰਿਲੇਟਿਵ ਜਿਹੜੇ ਹੁਣ ਉੱਥੇ ਜਾਂਦੇ ਨਾ ਇੰਡੀਆ, ਉਹ ਇੰਨਾ ਰੌਲਾ ਪਾਉਂਦੇ ਆ ਨਾ ਕਿ ਤੁਹਾਡੇ ਗੱਦੇ ਹਾਰਡ। ਮੈਂ ਕਿਹਾ ਹੁਣ ਅਸੀਂ ਦੱਸੋ ਕਿੱਥੇ ਤੇ ਲਿਆਈਏ ਭਾਈ, ਹੁਣ ਕੀ ਕਰੀਏ, ਸਾਡੇ ਤਾਂ ਇੱਥੇ ਐਵੇਂ ਹੀ ਦੇ ਹੁੰਦੇ, ਕੀ ਕਰੀਏ ਹੈ ਨਾ। ਗਾਇਜ਼ ਇਹ ਆਪਣਾ ਕੱਪੜਿਆਂ ਨੂੰ ਜਿਹੜਾ ਲਾਉਂਦੇ ਆ ਨਾ ਕਲਿੱਪ ਜੇ ਕਹਿ ਦਿੰਦੇ ਆਪਾਂ, ਚੁਟਕਣੀਆਂ ਜਾਂ ਚਿਟਕਣੀਆਂ ਜਾਂ ਜੋ ਵੀ ਆਪਣੀ ਆਪਣੀ ਭਾਸ਼ਾ 'ਚ ਕਹਿ ਦਿੰਦੇ ਆ। ਬਰੱਸ਼ ਪਏ ਨੇ।
ਸਾਰਾ ਸਮਾਨ ਇੱਕ ਸਟੋਰ 'ਚ ਮਿਲ ਜਾਂਦਾ ਹੈ। ਪਹਿਲਾਂ ਆਪਣੇ ਉੱਥੇ ਨਹੀਂ ਹੁੰਦੇ ਸੀ ਮੋਲ, ਹੁਣ ਆਪਣੇ ਆਪਾਂ ਤਾਂ ਉੱਥੇ ਮੋਲ ਕਹਿ ਦਿੰਦੇ ਹਾਂ, ਇੱਥੇ ਇਹ ਸਟੋਰ ਕਹਿੰਦੇ ਆ। ਬਹੁਤ ਡਿਫਰੈਂਟ ਆ ਮਤਲਬ ਚੀਜ਼ਾਂ ਦਾ ਜੋ ਵੀ ਹੈ, ਜਿਸ ਤਰ੍ਹਾਂ ਕਈ ਉੱਥੇ ਆਪਾਂ ਕੁਛ ਹੋਰ ਕਹਿੰਦੇ ਹਾਂ, ਇੱਥੇ ਕੁਛ ਹੋਰ ਕਹਿੰਦੇ ਹਾਂ। ਚਲੋ ਜਿੱਦਾਂ ਆਪਾਂ ਇੱਥੇ ਆ ਜਾਂਦੇ ਹਾਂ ਤਾਂ ਇਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ, ਉੱਥੇ ਆਪਾਂ ਜਾ ਕੇ ਆਪਣੀ ਫੇਰ ਬੋਲੀ ਉਹੀ ਬੋਲੀ ਜਾਣੀ ਆ। ਹੁਣ ਆਪਾਂ ਇੱਧਰ ਵੀ ਪਿੱਲੋ ਹੀ ਪਏ ਨੇ। ਪਿੱਲੋ ਬਹੁਤ ਸੋਫਟ ਆ। ਮੈਨੂੰ ਵੀ ਪਿੱਲੋ ਦਾ ਬਹੁਤ ਸ਼ੌਂਕ ਆ। ਮੇਰੇ ਵੀ ਬੈੱਡ 'ਤੇ ਇੱਕ ਦੋ ਪਿੱਲੋ ਨਹੀਂ ਹੁੰਦਾ, ਆਪਣੇ ਵੀ ਜਦ ਤੱਕ ਚਾਰ ਪਿੱਲੋ ਨਾ ਬੈੱਡ 'ਤੇ ਪਏ ਹੋਣ ਨਾ, ਤਾਂ ਬੈੱਡ ਆਪਾਂ ਨੂੰ ਸੋਹਣਾ ਨਹੀਂ ਲੱਗਦਾ ਹੈਗਾ। ਇੱਦਾਂ ਹੀ ਮੇਰੇ ਬੱਚਿਆਂ ਦਾ ਕੰਮ ਆ। ਪਿੱਲੋ ਨਾਲ ਸਾਨੂੰ ਬਹੁਤ ਪਿਆਰਾ। ਬੱਚੇ ਤਾਂ ਆਪਣੇ ਤਾਂ ਉੱਥੇ ਟੁੱਟ ਵੀ ਜਾਂਦੇ ਆ ਨਾ ਸੈਂਟਰ 'ਚੋਂ। ਅਤੇ ਹੁਣ ਤਾਂ ਬਹੁਤ ਤਰ੍ਹਾਂ ਦੇ ਆ ਗਈਆਂ ਕੁਆਲਿਟੀਆਂ। ਹੁਣ ਤਾਂ ਪਹਿਲਾਂ ਤਾਂ ਭਰਾਉਂਦੇ ਹੁੰਦੇ ਸੀ, ਹੁਣ ਤਾਂ ਬਣੇ ਬਣਾਏ ਚੱਕੋ ਇੱਦਾਂ ਦੇ। Hello teddy. Guys, ਇਹ ਟਾਵਲ ਪਏ ਸਾਰੇ। ਕਿਸੇ ਨੂੰ ਡਾਰਕ ਪਸੰਦ ਹੁੰਦਾ ਅਤੇ ਕਿਸੇ ਨੂੰ ਲਾਈਟ ਪਸੰਦ ਹੁੰਦਾ ਟਾਵਲ, ਬਟ ਮੈਨੂੰ ਲਾਈਟ ਪਸੰਦ ਹੁੰਦਾ ਹੈ ਕਿਉਂਕਿ ਸਾਰੇ ਕੱਪੜਿਆਂ ਨਾਲ ਧੋ ਹੋ ਜਾਂਦੇ, ਵਿੱਚ ਪਾ ਦਿਓ। ਫਿਰ ਜੇ ਡਾਰਕ ਲੈਂਦੇ ਆਪਾਂ ਤਾਂ ਫਿਰ ਅਲੱਗ ਧੋਣੇ ਪੈਂਦੇ ਆ। ਇਸ ਕਰਕੇ ਆਪਾਂ ਸਾਰੇ ਵਾਈਟ ਜਾਂ ਕਰੀਮੀ ਜੇ ਰੱਖੇ ਹੋਏ ਆ। ਮਸ਼ੀਨਾਂ 'ਚ ਹੀ ਧੋਣੇ ਹੁੰਦੇ। ਬੋਤਲਾਂ ਦੇਖੋ ਗਾਇਜ਼, ਬੋਟਲ ਜਿੰਮ 'ਚ ਲਿਜਾ ਸਕਦੇ ਹੋ ਤੁਸੀਂ, ਗੱਡੀ 'ਚ ਰੱਖ ਸਕਦੇ ਹੋ ਤੁਸੀਂ। ਮੈਂ ਦੱਸ ਦਿੰਦੀ ਹਾਂ ਤੁਹਾਨੂੰ ਵੀ ਤੁਸੀਂ ਬੋਤਲਾਂ ਨੂੰ ਕਿੱਦਾਂ ਕਿੱਦਾਂ ਰੱਖ ਸਕਦੇ, ਕਿਉਂਕਿ ਤੁਹਾਨੂੰ ਤਾਂ ਬਿਲਕੁਲ ਪਤਾ ਹੀ ਨਹੀਂ ਹੈਗਾ। ਜੋਕ ਵੀ ਕਰ ਲੈਂਦੀ ਗਾਇਜ਼, ਸੌਰੀ। ਇਹ ਜਿੰਮ ਲਈ ਹੈ ਸਪੈਸ਼ਲ। ਅਤੇ ਪਤਾ ਬੱਚੇ ਕੀ ਕਰਦੇ, ਜੇ ਕਈ ਵਾਰ ਨਹੀਂ ਟਾਈਮ ਹੁੰਦਾ ਤਾਂ ਗੱਡੀ 'ਚ ਵੀ ਆਪਣਾ ਜਿਵੇਂ ਕੌਫੀ ਬਣਾ ਕੇ, ਕੋਲਡ ਕੌਫੀ ਬਣਾ ਕੇ ਲੈ ਗਏ। ਹੁਣ ਆਪਾਂ ਇੱਧਰ ਆ ਚੁੱਕੇ ਹਾਂ। ਇਹ ਵੀ ਸਾਰਾ ਕਿਚਨ ਦਾ ਮਟੀਰੀਅਲ ਆ, ਕਿਚਨ ਦੇ ਟਾਵਲ ਵਗੈਰਾ ਸਾਰੇ। ਹਰ ਇੱਕ ਸਮਾਨ ਦੀ ਜ਼ਰੂਰਤ ਪੈਂਦੀ ਆ ਘਰ 'ਚ, ਔਰ ਇੱਕ ਹਰ ਇੱਕ ਸਮਾਨ ਹੋਣਾ ਵੀ ਚਾਹੀਦਾ ਘਰ 'ਚ। ਕੰਟੇਨਰ ਜੇ ਇੱਧਰ ਆਪਣਾ ਬਦਾਮ ਪਾਓ, ਅਖਰੋਟ ਪਾਓ, ਜੋ ਮਰਜ਼ੀ ਪਾਓ, ਨਮਕੀਨ ਪਾਓ, ਬਿਸਕੁਟ ਪਾਓ, ਜਿੱਦਾਂ ਜੋ ਤੁਹਾਡਾ ਦਿਲ ਕਰਦਾ ਪਾਓ, ਚੱਕੋ। ਪਰ ਕਲਰ ਵੀ ਸਾਰੇ ਦੇਖੋ ਕਿੰਨੇ ਵਧੀਆ, ਸੋਬਰ ਸਿੰਪਲ ਜਿਹੇ ਪਏ ਆ, ਜ਼ਿਆਦਾ ਚਟਕ ਮਟਕ ਜਿਹੇ ਵਾਲੇ ਨਹੀਂ ਹੈਗੇ।
ਇਹ ਫੇਰ ਉਹੀ ਕਲਿੱਪ ਜਿਹੇ ਆ ਗਏ। ਇਹ ਸਾਰੇ ਕਲੀਨਿੰਗ ਦਾ ਸਮਾਨ ਆ ਗਿਆ ਸਾਰਾ। ਵਾਹ ਬਈ ਵਾਹ, ਹੈਂਗਰ ਘੈਂਟ ਆ ਗਾਇਸ। ਦੇਖੋ ਛੋਟੇ ਬੱਚਿਆਂ ਦੇ ਵੀ ਦੇਖੋ ਪਏ ਆ। ਹੈਂਗਰਾਂ ਨਾਲ ਵੀ ਸਾਨੂੰ ਬਹੁਤ ਪਿਆਰ ਆ, ਕਿਉਂਕਿ ਜਦੋਂ ਘਰ 'ਚ ਹੈਂਗਰ ਹੁੰਦੇ ਆ ਨਾ ਦੋਸਤੋ, ਕੱਪੜਿਆਂ ਦੀ ਸੈਟਿੰਗ ਵੰਡਰਫੁਲ ਪੂਰੀ ਵਧੀਆ ਰਹਿੰਦੀ ਆ। ਘਰ 'ਚ ਕੋਈ ਰੌਲਾ ਨਹੀਂ ਪੈਂਦਾ, ਕੱਪੜੇ ਸਾਰੇ ਸਿੱਧੇ ਟੰਗ ਹੋ ਜਾਂਦੇ ਨੇ। ਅਲਮਾਰੀ ਖੋਲ੍ਹੋ, ਸਿੱਧੇ ਦਿਖਣੇ ਚਾਹੀਦੇ ਨੇ ਵੀ ਹਾਂ ਕੱਪੜੇ ਪਏ। ਜਿਹੜੇ ਆਪਾਂ ਤੈਅ ਮਾਰ ਕੇ ਰੱਖਦੇ ਹਾਂ, ਉਹ ਥੋੜ੍ਹਾ ਕੰਮ ਜਿਹਾ ਉਲਝ ਜਿਹਾ ਫੁਲਝ ਜਿਹਾ ਜਾਂਦਾ। ਇਸ ਕਰਕੇ ਆਪਾਂ ਹੈਂਗਰ ਵਧੀਆ ਲੱਗਦੇ ਆ। ਹੈਂਗਰਾਂ 'ਚ ਰੀਲਾਂ ਪਈਆਂ ਦੋਸਤੋ।
ਆ ਦੇਖੋ ਗਾਇਸ, ਰੀਲ ਪਾਉਣੇ ਵਾਲਾ ਬਾਕਸ, ਇੱਧਰ ਬਟਨ ਵਗੈਰਾ, ਸੂਈਆਂ, ਵੱਡੀਆਂ ਰੀਲਾਂ, ਛੋਟੀਆਂ ਰੀਲਾਂ।
ਆਹ ਉੱਨ ਹੈ ਕਿ ਕੀ ਆ? ਆਹ ਤਾਂ ਆਹ ਤਾਂ ਸੇਫਟੀ ਪਿੰਨ ਆ। ਸੂਈਆਂ ਵਗੈਰਾ ਸਾਰੇ। ਇਹ ਆਪਣਾ ਹੁਣ ਮਸ਼ੀਨੀ ਦਾ ਸਮਾਨ ਆ ਗਿਆ ਇੱਧਰ। ਕਰੋਸ਼ੀਆ ਵਗੈਰਾ ਪਏ ਹੋਏ। ਮੈਨੂੰ ਤਾਂ ਉੱਨ 'ਤੇ ਹੈਰਾਨੀ ਆਈ ਜਾਂਦੀ ਆ, ਐਡੀ ਮੋਟੀ ਉੱਨ। ਸੋਫਟ ਜ਼ਰੂਰ ਆ, ਪਰ ਇੰਨੀ ਮੋਟੀ ਕਿਉਂ ਹੈ? ਇੰਨੀ ਬਰੀਕ ਹੋਣੀ ਚਾਹੀਦੀ ਆ। ਪਤਾ ਨਹੀਂ ਹੁਣ ਸਾਨੂੰ ਸਵੈਟਰ ਤਾਂ ਬਣਾਉਣੇ ਆਉਂਦੇ ਨਹੀਂ, ਸਵੈਟਰ ਬਣਾਉਣੇ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ। ਪ੍ਰੈਸਾਂ ਵੀ ਵਿੱਚੇ ਪਈਆਂ ਏ। ਇਹਦੇ ਬਾਲਟੀਆਂ ਪਈਆਂ ਏ, ਵਾਸ਼ਰੂਮਾਂ 'ਚ ਰੱਖਦੇ ਨੇ ਦੋਸਤੋ। ਇੱਥੇ ਸਾਰੇ ਵਾਸ਼ਰੂਮਾਂ 'ਚ ਇੱਕ ਬਾਸਕਟ ਹੁੰਦੀ ਆ, ਕਿਉਂਕਿ ਇੱਥੇ ਕੱਪੜੇ ਰੋਜ਼ ਨਹੀਂ ਧੋਏ ਜਾਂਦੇ, ਹਫਤੇ ਬਾਅਦ ਧੋਏ ਜਾਂਦੇ ਆ। ਇਕੱਠੇ ਕਰ ਲੈਣੇ। ਬੋਤਲਾਂ ਆ ਗਈਆਂ, ਇਹ ਤਾਂ ਬਹੁਤ ਸੋਹਣੀਆਂ ਲੱਗਦੀਆਂ। ਇਹਦਾ ਦਾ ਕੱਪ ਮੈਂ ਲੈ ਕੇ ਗਈ ਸੀ, ਚਾਹ ਗਰਮ ਰਹਿੰਦੀ ਹੈ ਇਹਨਾਂ ਵਿੱਚ। ਇਹ ਆਪਣਾ ਬੱਚੇ ਆਮ ਯੂਜ਼ ਕਰਦੇ ਨੇ ਇੱਥੇ, ਗੱਡੀ 'ਚ ਵੀ ਰੱਖ ਹੋ ਜਾਂਦੀ ਹੈ ਇਹ। ਇਹ ਵੀ ਆਪਣਾ ਬੋਤਲਾਂ ਹੀ ਪਈਆਂ। ਵੈਸੇ ਇੱਥੇ ਫਰਿੱਜ ਦੀ ਲੋੜ ਨਹੀਂ ਹੁੰਦੀ, ਠੰਡੇ ਪਾਣੀ ਦੀ ਤਾਂ ਲੋੜ ਹੀ ਨਹੀਂ ਗਾਈਜ਼ ਇੱਥੇ। ਪਰ ਇੱਥੇ ਬੱਚਿਆਂ ਨੂੰ ਜ਼ਰੂਰਤ ਪੈਂਦੀ ਆ, ਜਿਵੇਂ ਹੁਣ ਸਾਨੂੰ ਨਹੀਂ ਜ਼ਰੂਰਤ ਪੈਂਦੀ। ਮੈਂ ਤਾਂ ਠੰਡਾ ਪਾਣੀ ਪੀ ਕੇ ਵੀ ਨਹੀਂ ਦੇਖਿਆ। ਇਹ ਬਹੁਤ ਬੋਤਲਾਂ ਇੱਥੇ ਬਹੁਤ ਜ਼ਿਆਦਾ ਯੂਜ਼ ਕਰੀਆਂ ਜਾਂਦੀਆਂ, ਇਸ ਕਰਕੇ ਇਹਨਾਂ ਦੀ ਫਰਮਾਇਸ਼ ਬਹੁਤ ਜ਼ਿਆਦਾ ਹੈ, ਕਿਉਂਕਿ ਬੱਚੇ ਭੱਜ ਦੌੜ ਦੀ ਜ਼ਿੰਦਗੀ ਜ਼ਿਆਦਾ ਜਿਉਂਦੇ ਆ। ਜਿਵੇਂ ਆਫਿਸ 'ਚ ਵੀ ਲੈ ਗਏ ਇੱਦਾਂ ਪਾ ਕੇ, ਜਿੰਮ 'ਚ ਲੈ ਜਾਂਦੇ ਨੇ ਅਤੇ ਕਾਲਜ ਵਾਲੇ ਲੈ ਜਾਂਦੇ ਨੇ ਇੱਦਾਂ।
ਸੋ ਦੋਸਤੋ, ਇਹ ਤਾਂ ਸਾਰਾ ਵਲੌਗ ਸੀ ਕਿ ਆਪਣਾ ਜੋ ਘਰ ਦਾ ਜਿਵੇਂ ਬੈੱਡਰੂਮ ਦਾ ਸਮਾਨ ਹੁੰਦਾ ਏ, ਟਾਵਲ, ਮੈਟ ਔਰ ਵਾਸ਼ਰੂਮ ਦਾ ਹੁੰਦਾ ਹੈ ਨਾ, ਇਹ ਉਹ ਵਲੌਗ ਸੀ। ਅਤੇ ਹੁਣ ਮੈਂ ਨੈਕਸਟ ਵਲੌਗ ਰੈਡੀ ਕਰਨਾ ਏ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਏ। ਵਲੌਗ ਨਾਲ ਪਲੀਜ਼ ਬਣੇ ਰਹੋ ਔਰ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਸਾਰੇ ਸੁਪਰ ਸਟੋਰ ਜਿੱਦਾਂ ਦੇ ਬਹੁਤ ਇੱਥੇ ਸਟੋਰ ਆ, ਸਾਰੇ ਆਪਾਂ ਨੇ ਸ਼ੂਟ ਕਰਨੇ। ਨੈਕਸਟ ਵਲੌਗ ਆਪਾਂ ਤੁਹਾਨੂੰ ਦਿਖਾਉਣਾ ਏ, ਜਿਹਦੇ ਵਿੱਚ ਆਪਣਾ ਘਰ ਦਾ ਸਮਾਨ ਤਾਂ ਤੁਹਾਨੂੰ ਦਿਖਾ ਦਿੱਤਾ ਮੈਂ, ਉਹਦੇ ਵਿੱਚ ਹੈਗਾ ਕਿਚਨ ਦਾ ਸਮਾਨ ਸਾਰਾ, ਜਿਵੇਂ ਡਿਨਰ ਸੈੱਟ ਬਹੁਤ ਪਿਆਰੇ ਪਿਆਰੇ ਪਏ ਆ, ਕੰਚ ਦੇ ਕੱਪ ਪਲੇਟ, ਹੋਰ ਜੋ ਵੀ ਕਿਚਨ 'ਚ ਸਮਾਨ ਹੁੰਦਾ ਨਾ, ਨੈਕਸਟ ਵਲੋਗ ਉਹਦਾ ਹੈ। ਪਲੀਜ਼ ਤੁਸੀਂ ਜ਼ਰੂਰ ਵਾਚ ਕਰਿਓ। ਇਹ ਵਲੋਗ ਸੀ ਜਿਹੜਾ ਆਪਣਾ ਕਿੰਨਾ ਘਰ ਦਾ ਸਮਾਨ ਹੁੰਦਾ ਪਤਾ ਹੀ ਆ ਤੁਹਾਨੂੰ। ਇਹਦਾ ਹੋ ਗਿਆ ਜਿਵੇਂ ਬੈੱਡਰੂਮ ਵਾਸਤੇ, ਵਾਸ਼ਰੂਮ ਵਾਸਤੇ ਹੋ ਗਿਆ, ਇਹ ਕਿਚਨ ਵਾਸਤੇ, ਮਤਲਬ ਕਿਚਨ ਦਾ ਸਪੈਸ਼ਲ ਸਮਾਨ ਜਿਹੜਾ ਨੈਕਸਟ ਵਲੋਗ ਦਿਖਾਉਣਾ, ਉਹ ਕਿਚਨ ਦਾ ਸਪੈ ਸਮਾਨ ਆ। ਉਹਦੇ ਵਿੱਚ ਬਹੁਤ ਵਧੀਆ ਭਾਂਡੇ ਦੇਖਿਓ, ਲੇਡੀਜ਼ ਨੂੰ ਬਹੁਤ ਸ਼ੌਂਕ ਹੁੰਦਾ ਭਾਂਡੇ ਦੇਖਣ ਦਾ, ਕੁੜੀਆਂ ਨੂੰ, ਅਤੇ ਸਾਨੂੰ ਤਾਂ ਬਹੁਤ ਸ਼ੌਂਕ ਹੁੰਦਾ, ਬਾਕੀ ਦੇਖੋ ਸਾਨੂੰ ਪਤਾ ਨਹੀਂ ਹੈਗਾ। ਅਤੇ ਤੁਸੀਂ ਨੈਕਸਟ ਵਲੋਗ ਦੇਖਿਓ, ਕੱਲ੍ਹ ਨੂੰ ਆਪਣੇ ਛੇ ਵਜੇ ਵਲੋਗ ਪਾਉਂਦੀ ਹੁੰਦੀ ਹਾਂ ਇਵਨਿੰਗ ਇੰਡੀਆ ਦਾ ਟਾਈਮ, ਅਤੇ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਔਰ ਵਲੋਗ ਨਾਲ ਪਲੀਜ਼ ਬਣੇ ਰਿਹਾ ਕਰੋ, ਵਲੋਗ ਪੂਰਾ ਦੇਖਿਆ ਕਰੋ। ਮਿਲਦੇ ਆ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ।